ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਤਰੀਕ ਹੋ ਚੁੱਕੀ ਹੈ ਜੀ ਪੱਚੀ ਸਤੰਬਰ ਦੋ ਹਜ਼ਾਰ ਚੌਵੀ। ਅੱਜ ਮੰਡੀਆਂ 'ਚ ਸੋਲਾਂ ਬਾਨਵੇਂ ਤੇ ਅਠਾਰਾਂ ਸੰਤਾਲੀ ਵੀ ਆਇਆ ਤੇ ਉਹਨਾਂ ਦੀਆਂ ਢੇਰੀਆਂ ਆਈਆਂ ਨੇ, ਉਹ ਤੁਹਾਡੇ ਨਾਲ ਰੇਟ ਸਾਂਝੇ ਕਰਾਂਗੇ ਆਪਾਂ। ਬਹੁਤ ਸਾਰੇ ਕਿਸਾਨ ਵੀਰਾਂ ਦੇ ਮੈਸੇਜ, ਫੋਨ ਕਾਲ ਆਉਂਦੀਆਂ ਸੀ ਵੀ ਸੋਲਾਂ ਬਾਨਵੇਂ, ਅਠਾਰਾਂ ਸੰਤਾਲੀ ਦਾ ਰੇਟ ਦੱਸੋ, ਵੀ ਉਹਨਾਂ ਦਾ ਰੇਟ ਵੀ ਜ਼ਰੂਰ ਦੱਸਿਆ ਕਰੋ ਮੰਡੀ 'ਚ। ਪਰ ਬਾਸਮਤੀ ਹਜੇ ਤੱਕ ਮੰਡੀ 'ਚ ਆਈ ਨਹੀਂ ਸੀ। ਅੱਜ ਇੱਕ ਮੰਡੀ 'ਚ ਬਾਸਮਤੀ ਸੋਲਾਂ ਬਾਨਵੇਂ ਤੇ ਅਠਾਰਾਂ ਸੰਤਾਲੀ ਪਹੁੰਚੀ ਆ, ਆਪਾਂ ਰੇਟ ਜ਼ਰੂਰ ਸਾਂਝੇ ਕਰਾਂਗੇ। ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜ਼ਰੂਰ ਦੱਬ ਲਿਓ। ਤੇ ਹੁਣ ਗੱਲ ਆਪਾਂ ਸ਼ੁਰੂ ਹੀ ਉੱਥੋਂ ਹੀ ਕਰਦੇ ਹਾਂ ਜੀ। ਸੋਲਾਂ ਬਾਨਵੇਂ ਜਿਹੜੀ ਮੰਡੀ 'ਚ ਆਈ ਆ, ਅਠਾਰਾਂ ਸੰਤਾਲੀ ਇਹ ਢੇਰੀਆਂ ਆਈਆਂ ਨੇ, ਆਪਾਂ ਉੱਥੋਂ ਹੀ ਰੇਟ ਸ਼ੁਰੂ ਕਰਦੇ ਹਾਂ। ਸਿਰਸਾ ਮੰਡੀ ਦੀ ਗੱਲ ਕਰਦੇ ਹਾਂ ਜੀ। ਸਿਰਸਾ ਮੰਡੀ 'ਚ ਅੱਜ ਸੋਲਾਂ ਬਾਨਵੇਂ ਜਿਹੜੀ ਢੇਰੀ ਪਹੁੰਚੀ ਆ ਅਤੇ ਉਹਦਾ ਰੇਟ ਲੱਗਿਆ ਜੀ ਉਨੱਤੀ ਸੌ ਸੱਠ ਰੁਪਏ। ਅਤੇ ਫਿਰ ਅਠਾਰਾਂ ਸੰਤਾਲੀ ਦੀ ਜਿਹੜੀ ਢੇਰੀ ਆਈ ਆ, ਉਹ ਰੇਟ ਲੱਗਿਆ ਜੀ ਸਤਾਈ ਸੌ ਅੱਸੀ ਰੁਪਏ। ਅਤੇ ਪੰਦਰਾਂ ਜ਼ੀਰੋ ਨੌ ਦੀ ਜਿਹੜੀ ਢੇਰੀ ਆਈ ਹੈ ਜੀ ਸਿਰਸਾ ਮੰਡੀ 'ਚ ਲੱਗੀ ਹੈ ਬੋਲੀ ਅਤੇ ਉਨੱਤੀ ਸੌ ਪੰਜਾਹ ਰੁਪਏ, ਅਤੇ ਤਿੰਨ ਸੌ ਜਿਹੜੇ ਬੈਗ ਜਿਹੜੇ ਪੰਦਰਾਂ ਜ਼ੀਰੋ ਨੌ ਦੇ ਆਏ ਨੇ ਵਿਕਣ ਲਈ। ਕੈਂਥਲ ਮੰਡੀ ਦੀ ਗੱਲ ਕਰੀਏ ਤਾਂ ਪੰਦਰਾਂ ਜ਼ੀਰੋ ਨੌ ਲੱਗੀ ਹੈ ਜੀ ਸਤਾਈ ਸੌ ਸੱਤਰ ਰੁਪਏ ਅਤੇ ਚਾਰ ਹਜ਼ਾਰ ਬੈਗ ਪਹੁੰਚਿਆ। ਅੰਮ੍ਰਿਤਸਰ ਮੰਡੀ ਜਿੱਥੇ ਛੱਬੀ ਸੌ ਪੰਜਾਹ ਰੁਪਏ ਜਿਹੜੀ ਲੱਗੀ ਹੈ ਪੰਦਰਾਂ ਸੌ ਨੌ, ਅਤੇ ਮੰਦੀ ਆਈ ਹੈ ਇੱਕ ਸੌ ਤੀਹ ਰੁਪਏ ਕੱਲ੍ਹ ਨਾਲੋਂ, ਤੀਹ ਹਜ਼ਾਰ ਜਿਹੜੀ ਬੋਰੀ ਵਿਕਣ ਲਈ ਆਈ ਆ। ਜੰਡਿਆਲਾ ਗੁਰੂ ਦੀ ਗੱਲ ਕਰੀਏ ਤਾਂ ਸਤਾਈ ਸੌ ਰੁਪਏ, ਤਾਂ ਇੱਕ ਸੌ ਸੱਠ ਰੁਪਏ ਦੀ ਮੰਦੀ ਜਿਹੜੀ ਇੱਥੇ ਵੀ ਦੇਖਣ ਨੂੰ ਮਿਲ ਰਹੀ ਹੈ। ਸਫੀਦੋ ਮੰਡੀ ਜਿੱਥੇ ਪੰਦਰਾਂ ਜ਼ੀਰੋ ਨੌ ਲੱਗਿਆ ਜੀ, ਕੰਬਾਈਨ ਨਾਲ ਕੱਟਿਆ ਹੋਇਆ ਝੋਨਾ ਅਠਾਈ ਸੌ ਉੱਨੀ ਰੁਪਏ ਅਤੇ ਹੱਥ ਨਾਲ ਕੱਟਿਆ ਹੋਇਆ ਲੱਗਿਆ ਜੀ ਇਕੱਤੀ ਸੌ ਰੁਪਏ। ਫਾਜ਼ਿਲਕਾ ਮੰਡੀ ਦੀ ਗੱਲ ਕਰੀਏ ਤਾਂ ਅਠਾਈ ਸੌ ਛਿਆਨਵੇਂ ਰੁਪਏ ਲੱਗਿਆ ਜੀ। ਕਰਨਾਲ ਮੰਡੀ ਸਤਾਈ ਸੌ ਪੰਜਾਹ ਰੁਪਏ ਅਤੇ ਵੀਹ ਹਜ਼ਾਰ ਜਿਹੜਾ ਬੈਗ ਵਿਕਣ ਲਈ ਆਇਆ। ਤਰਾਵੜੀ ਮੰਡੀ ਦੀ ਗੱਲ ਕਰੀਏ ਤਾਂ ਸਤਾਈ ਸੌ ਪੰਜਾਹ ਰੁਪਏ, ਛੇ ਹਜ਼ਾਰ ਜਿਹੜੀ ਬੋਰੀ ਵਿਕਣ ਲਈ ਪਹੁੰਚੀ ਆ। ਸਮਾਲਖਾ ਮੰਡੀ ਜਿੱਥੇ ਪੰਦਰਾਂ ਜ਼ੀਰੋ ਨੌ ਲੱਗੀ ਹੈ ਜੀ ਸਤਾਈ ਸੌ ਇਕਤਾਲੀ ਰੁਪਏ। ਸੋਨੀਪਤ ਸਤਾਈ ਸੌ ਇਕਤਾਲੀ ਰੁਪਏ, ਵੀਹ ਹਜ਼ਾਰ ਬੋਰੀ ਵਿਕਣ ਲਈ ਆਈ ਹੈ। ਹਸਨਪੁਰ ਮੰਡੀ ਛੱਬੀ ਸੌ ਪੰਜਾਹ ਰੁਪਏ। ਨਰਵਾਣਾ ਮੰਡੀ ਅਠਾਈ ਸੌ ਚਾਲੀ ਰੁਪਏ ਅਤੇ ਬੈਗ ਪਹੁੰਚਿਆ ਜੀ ਤੀਹ ਹਜ਼ਾਰ ਵਿਕਣ ਲਈ। ਚੀਕਾ ਮੰਡੀ ਸਤਾਈ ਸੌ ਚਾਲੀ ਰੁਪਏ। ਪਾਣੀਪਤ ਸਤਾਈ ਸੌ ਇਕਵੰਜਾ ਰੁਪਏ। ਕੋਸੀ ਕਲਾਂ ਸਤਾਈ ਸੌ ਰੁਪਏ, ਜਿੱਥੇ ਪੰਦਰਾਂ ਹਜ਼ਾਰ ਬੋਰੀ ਆਈ ਹੈ ਵਿਕਣ ਲਈ। ਗਰਾਊਂਡਾ ਮੰਡੀ ਸਤਾਈ ਸੌ ਪੰਜਾਹ ਰੁਪਏ। ਇਹ ਸਨ ਕੁਝ ਮੰਡੀਆਂ ਦੇ ਰੇਟ ਜਿਹੜਾ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ ਨੇ। ਸੋ ਕਿਸਾਨ ਵੀਰੋ, ਕੁੱਲ ਮਿਲਾ ਕੇ ਜਿਹੜਾ ਬਾਸਮਤੀ ਦਾ ਰੇਟ ਆ ਉਹ ਲਗਭਗ ਤਿੰਨ ਹਜ਼ਾਰ ਤੋਂ ਥੱਲੇ ਹੀ ਚੱਲ ਰਿਹਾ। ਕਿਸਾਨ ਵੀਰੋ, ਇੱਕ ਆਪਾਂ ਜ਼ਰੂਰੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਵੀ ਜਿਹੜੇ ਵੀਰਾਂ ਦੀ ਫਸਲ ਵੱਢਣ ਵਾਲੀ ਹੈ, ਪੱਕਣ ਵਾਲੀ ਹੈ, ਤਿਆਰ ਹੋ ਚੁੱਕੀ ਆ, ਉਹ ਤੀਹ ਸਤੰਬਰ ਤੋਂ ਵੱਢ ਕੇ ਪਹਿਲਾਂ ਵੇਚ ਲੈਣ, ਕਿਉਂਕਿ ਇੱਕ ਤਰੀਕ ਤੋਂ ਪੰਜਾਬ ਭਰ ਦੀਆਂ ਮੰਡੀਆਂ ਵਿੱਚ ਹੜਤਾਲ ਹੋਣ ਜਾ ਰਹੀ ਹੈ।
ਇਹ ਜਿਹੜੀ ਹੜਤਾਲ ਹੋ ਰਹੀ ਆ, ਇਹ ਆੜ੍ਹਤੀਆਂ ਵੱਲੋਂ ਅਤੇ ਸੈਲਰ ਮਾਲਕਾਂ ਵੱਲੋਂ ਅਣਮਿੱਥੇ ਸਮੇਂ ਲਈ ਹੜਤਾਲ ਕੀਤੀ ਜਾ ਰਹੀ ਹੈ ਪੰਜਾਬ ਭਰ ਦੀਆਂ ਮੰਡੀਆਂ 'ਚ। ਸੋ ਕਿਸਾਨ ਵੀਰੋ, ਜਿਸ ਦੀ ਕਿਸੇ ਦੀ ਫਸਲ ਵੱਢਣ ਵਾਲੀ ਆ ਤਾਂ ਉਹ ਖੱਜਲ ਖੁਆਰ ਹੋਣ ਨਾਲੋਂ ਤਾਂ ਤੀਹ ਸਤੰਬਰ ਤੋਂ ਪਹਿਲਾਂ ਵੱਢ ਕੇ ਵੇਚ ਲੈਣ ਅਤੇ ਉਸ ਤੋਂ ਬਾਅਦ ਫਿਰ ਹੜਤਾਲ ਦਾ ਕੋਈ ਪਤਾ ਨਹੀਂ ਕਿੰਨਾ ਟਾਈਮ ਚੱਲੇ। ਕਿਸਾਨ ਵੀਰੋ, ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਲਾਈਕ ਬਹੁਤ ਘੱਟ ਆਉਂਦੇ ਨੇ ਵੀਡੀਓ ਨੂੰ, ਸੋ ਲਾਈਕ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਜੀ ਅਗਲੀ ਅਪਡੇਟ 'ਚ। ਧੰਨਵਾਦ।